ਚਾਚਾ, ਘਰ ਹੀ ਹੈ?
ਨਹੀਂ, ਬਠਿੰਡੇ ਗਿਆ ਹੋਇਆ ਮੈਂ। ਤੈਨੂੰ ਕਿੰਨੀ ਵਾਰ ਸਮਝਾਇਆ ਇੱਥੇ ਨਾ ਵੜਿਆ ਕਰ। ਹੁਣ ਕਿਹਨੂੰ ਚੱਕ ਲਿਆ ਆਪਣੇ ਨਾਲ? ਦਫਾ ਹੋ ਇੱਥੋਂ।
ਇਹ ਤਾਂ ਫੌਜੀ ਹੈ ਜੀ।
ਫੌਜੀ? ਇਹ ਤਾਂ ਰੰਮ ਦੇਣ ਆਇਆ ਮੈਨੂੰ।
ਨਹੀਂ ਜੀ, ਰਿਸ਼ਤਾ ਲੈ ਕੇ ਆਇਆ ਜੀ।
ਰਿਸ਼ਤਾ?
ਹਾਂਜੀ।
ਆ ਜਾ, ਇੱਥੇ ਬਹਿ ਜਾ।
ਇਹਦੀ ਭੂਆ ਹੈ ਜੀ।
ਪਹਿਲਾਂ ਤੂੰ ਉਹ ਡੰਗਰ ਡਾਕਟਰ ਚੱਕ ਲਿਆਇਆ ਸੀ ਜਿਹੜਾ ਮੱਝ ਦਾ ਰਿਸ਼ਤਾ ਲਿਆਇਆ ਸੀ, ਹੁਣ ਇਹ ਫੌਜੀ ਲਿਆਇਆ। ਇਹ ਤੋਪ ਦਾ ਰਿਸ਼ਤਾ ਕਰੂਗਾ ਮੇਰੇ ਨਾਲ?
ਨਹੀਂ ਜੀ, ਇਹ ਤਾਂ ਆਪਦੀ ਸਗੀ ਭੂਆ ਦਾ ਕਰਾਊਗਾ ਜੀ।
ਓਏ, ਜਦੋਂ ਭੂਆ ਵੱਡੀ ਉਮਰ ਦੀ ਹੋ ਗਈ, ਹੁਣ ਮੇਰੇ ਗਲ ਮਲਣ ਨੂੰ ਫਿਰਦੇ ਆ ਇਹ।
ਤੁਸੀਂ ਵੀ ਤਾਂ ਸੁੱਖ ਨਾਲ ਵੱਡੀ ਉਮਰ ਦੇ ਹੋ ਜੀ, ਤੁਸੀਂ ਕਿਹੜਾ ਚੁੰਘਣੀ ਪਾਈ ਹੈ ਮੂੰਹ 'ਚ? ਇਹ ਤਾਂ ਇਹਨਾਂ ਦੇ ਛੋਟੇ ਹੁੰਦਿਆਂ ਦੇ ਮਾਂ ਪਿਓ ਦੀ ਡੈਥ ਹੋ ਗਈ ਸੀ ਤੇ ਭੂਆ ਨੇ ਪਾਲੇ ਆ ਜੀ ਇਹ। ਇਹ ਹੁਣ ਕਹਿੰਦੇ ਅਸੀਂ ਜਵਾਨ ਹੋ ਗਏ, ਭੂਆ ਦਾ ਵੀ ਵਿਆਹ ਕਰ ਦਈਏ।
ਹਾਂਜੀ ਫੌਜੀ ਸਾਹਿਬ।
ਜਵਾਨ, ਸਟੈਂਡ ਅਪ।
ਖੜੇ ਹੋਣ ਨੂੰ ਕਹਿ ਰਿਹਾ ਜੀ।
ਕਿਉਂ, ਕੱਦ ਨਾਪਣਾ ਹੈ ਮੇਰਾ? 5 ਫੁੱਟ 10 ਇੰਚ ਕੱਦ ਹੈ ਜੀ, 85 ਕਿਲੋ ਭਾਰ ਹੈ।
ਜਵਾਨ, ਛਾਤੀ ਚੌੜੀ ਕਰ।
ਬਈ, ਜਿੰਨੀ ਕੁ ਰੱਬ ਨੇ ਦਿੱਤੀ ਹੈ, ਉਨੀ ਤਾਂ ਚੌੜੀ ਕੀਤੀ ਹੈ, ਹੋਰ ਉੱਤੋਂ ਮੈਂ ਟਰੈਕਟਰ ਲੰਘਾ ਲਾਂ?
ਜਵਾਨ, ਸਾਵਧਾਨ।
ਐਸ ਦੋਜੀ ਤੋਂ ਤਾਂ ਅਸੀਂ ਹਮੇਸ਼ਾ ਹੀ ਸਾਵਧਾਨ ਰਹੀਦਾ ਹੈ ਜੀ।
ਸਾਨੂੰ ਰਿਸ਼ਤਾ ਮਨਜ਼ੂਰ ਆ ਫੁੱਫੜ ਜੀ।
ਅੱਛਾ, ਧੀਏ, ਚਾਹ ਲੈ ਕੇ ਆ।
ਚਾਚਾ, ਕੁੜੀਆਂ ਨੂੰ ਬਗਾਨੇ ਬੰਦਿਆਂ ਦੇ ਮੂਹਰੇ ਬੁਲਾਉਂਦੇ ਚੰਗੇ ਲੱਗਦੇ ਆ? ਮੈਂ ਲੈ ਕੇ ਆਉਣਾ।
ਫਿਰ ਐਂ ਕਰੀਂ।
ਹਾਂਜੀ।
ਚਾਹ ਦੇ ਨਾਲ ਨਾ ਮਾੜਾ ਮੋਟਾ ਮਿੱਠਾ ਵੀ ਲੈ ਆਈਂ।
ਠੀਕ ਹੈ ਜੀ।
ਡੰਗਰਾਂ ਨਾਲ ਰਹਿ ਕੇ ਤੂੰ ਵੀ ਸਿਆਣਾ ਹੋ ਗਿਆ ਹੁਣ।
ਬਸ ਇਹੀ ਤਾਂ ਫਾਇਦਾ ਜੀ ਤੁਹਾਡੇ ਨਾਲ ਰਹਿਣ ਦਾ। ਕਿਵੇਂ ਆ ਨਿੰਮੀਏ, ਕਿਹੜੀਆਂ ਸੋਚਾਂ 'ਚ ਫਿਰਦੀ ਐ? ਓਏ, ਉਧਰ ਦੀ ਆ ਜਾ, ਹਮੇਸ਼ਾ ਪਾਕਿਸਤਾਨ ਵਾਲੇ ਪਾਸੇ ਹੀ ਮਿਲਦੀ ਐ ਮੈਨੂੰ।
ਮੈਂ ਠੀਕ ਹਾਂ।
ਨੇੜੇ ਤਾਂ ਹੋ ਜਾ। ਯਾਰ, ਤੇਰਾ ਬਾਪੂ ਕਿਹੋ ਜਿਹਾ ਹੈ? ਮੈਨੂੰ ਗਧੀ ਗੇਟ 'ਚ ਹੀ ਪਾ ਰੱਖਿਆ ਇਹਨੇ ਤਾਂ।
ਦੇਖ, ਗਧੀ ਗੇਟ ਦਾ ਤਾਂ ਮੈਨੂੰ ਪਤਾ ਨਹੀਂ, ਤੂੰ ਫਟਾਫਟ ਮੇਰੇ ਡੈਡੀ ਨੂੰ ਮਨਾ ਲਾ, ਕਿਤੇ ਮੇਰੇ ਵਿਆਹ ਦੀ ਉਮਰ ਲੰਘ ਜੇ।
ਉਹ ਮੇਰੀ ਕਿਹੜਾ ਖੜੀ ਐ, ਮੇਰੀ ਵੀ ਤਾਂ ਲੰਘ ਹੀ ਰਹੀ ਐ। ਸੁੱਖ ਨਾਲ ਤੇਰੇ ਨਾਲੋਂ ਚਾਰ ਕਦਮ ਮੂਹਰੇ ਚੱਲ ਰਹੀ ਐ।
ਚੱਲ ਛੱਡ, ਕਿਉਂ ਪਾਥੀ ਵਰਗਾ ਮੂੰਹ ਕੀਤਾ? ਮੈਂ ਤਾਂ ਮਜ਼ਾਕ ਕਰਦੀ ਸੀ।
ਜਿਹੜਾ ਟਾਈਮ ਮਿਲਦਾ ਹੈ, ਉਹ ਤੂੰ ਮਜ਼ਾਕ 'ਚ ਲੰਘਾ ਦਿੰਨੀ ਐ। ਘੱਟ ਤੋਂ ਘੱਟ ਇਸ ਟਾਈਮ ਤਾਂ ਪਿਆਰ ਦੀਆਂ ਗੱਲਾਂ ਕਰ ਲਿਆ ਕਰ ਦੋ।
ਮਾਰ ਫਿਰ ਕੋਈ ਕੱਦੂ ਚ ਤੀਰ, ਆਪਣਾ ਵਿਆਹ ਹੋ ਜੇ ਛੇਤੀ ਛੇਤੀ।
ਉਹ ਜੇ ਮੇਰੇ ਵੱਸ ਹੋਵੇ ਕੱਦੂ 'ਚ ਤਾਂ ਕੀ, ਮੈਂ ਤਾਂ ਤੇਰੇ ਬਾਪੂ ਦੇ ਢਿੱਡ 'ਚ ਵੀ ਮਾਰਾਂ। ਓਏ, ਲੋਕਾਂ ਦੇ ਪਿਓ ਹੁੰਦੇ ਆ, ਉਹਨਾਂ ਨੂੰ ਫਿਕਰ ਹੁੰਦਾ ਆਪਦੀ ਧੀ ਦੀ ਡੋਲੀ ਤੋਰਨ ਦਾ। ਉਧਰੋਂ ਤੇਰੇ ਵਾਲਾ ਬਾਪੂ ਐ, ਉਹ ਆਪਦਾ ਡੋਲਾ ਲਿਆਉਣ ਨੂੰ ਹੀ ਫਿਰਦਾ।
ਚਾਹ ਧੁੱਪੇ ਬਣ ਰਹੀ ਹੈ।
ਜਾ ਜਾ।
ਉਹ ਬਣ ਤਾਂ ਬਹੁਤ ਕੁਝ ਜਾਣਾ ਸੀ ਜੇ ਤੂੰ ਵੱਧ ਨਾ ਲੱਗਿਆ ਹੋਵੇਂ। ਜਾਵਾਂ?
ਜਾ ਜਾ।
ਖੜ ਜਾ, ਹੱਥ ਤਾਂ ਲਾ ਕੇ ਦੇਖ ਲੈਣ ਦੇ। ਠੀਕ ਹੈ।
ਪਾਗਲ ਜਿਹਾ।
ਚਲੋ ਫੌਜੀ ਸਾਹਿਬ, ਚੱਲੀਏ।
ਕੀ ਗੱਲ, ਚਾਹ ਨਹੀਂ ਬਣੀ?
ਨਹੀਂ ਜੀ, ਸਲਾਈ ਬਣ ਗਈ ਸੀ ਜੀ।
ਕਾਹਦੀ?
ਵੀ ਇਹ ਚਾਹ ਤਾਂ ਪੀਂਦੇ ਨਹੀਂ ਜੀ, ਰੰਮ ਹੀ ਪੀਂਦੇ ਆ।
ਅੱਛਾ ਅੱਛਾ ਅੱਛਾ, ਫਿਰ ਰਿਸ਼ਤਾ ਪੱਕਾ ਸਮਝਾਂ?
ਲੈ, ਫੁੱਫੜ ਤਾਂ ਕਹਿ ਤਾ ਜੀ ਮੁੰਡੇ ਨੇ ਤੁਹਾਨੂੰ, ਹੋਰ ਹੁਣ ਰਿਸ਼ਤਾ ਸੀਮਿੰਟ ਨਾਲ ਪੱਕਾ ਕਰਨਾ ਹੈ।
ਤੁਸੀਂ ਐ ਕਰੋ, 2000 ਰੁਪਏ ਕੱਢੋ ਜੀ।
ਕਾਹਦੇ ਵਾਸਤੇ?
ਇਹਨੂੰ ਰੰਮ ਦੀ ਬੋਤਲ ਨਹੀਂ ਪਿਉਣੀ?
ਇਹ ਬੋਤਲ ਹੀ ਲੈ ਕੇ ਦੇਣੀ ਹੈ ਕਿ ਪੂਰੀ ਪੇਟੀ ਲੈ ਕੇ ਦੇਣੀ ਹੈ?
ਨਾਲ ਮੁਰਗਾ ਵੀ ਜੀ। ਗਿਣ ਕੇ ਰੱਖਦੇ ਹੋ ਜੀ?
ਹਾਂ।
ਜਵਾਨ ਪਿੱਛੇ ਮੁੜेंगे, ਪਿੱਛੇ ਮੁੜ।
ਤੂੰ ਨਹੀਂ ਮੁੜਿਆ ਪਿੱਛੇ।
ਨਹੀਂ, ਕੱਲੇ ਜਵਾਨ ਨਹੀਂ ਕਿਹਾ ਨਾ ਜੀ।
दाएं से तेज चलेंगे, तेज चल।
ਹੋਰ ਨੀਤੂ, ਕਿਵੇਂ ਆ ਤੇਰੀ ਜੌਬ? ਕੋਈ ਤਕਲੀਫ ਤਾਂ ਨਹੀਂ?
ਨਹੀਂ ਨਹੀਂ, ਬਹੁਤ ਵਧੀਆ, ਸਾਰੇ ਬਹੁਤ ਵਧੀਆ, ਦਿਲ ਲੱਗ ਗਿਆ ਮੇਰਾ ਇੱਥੇ।
ਅੱਛਾ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦਾ ਹੁੰਦਾ ਸੀ, ਸ਼ਹਿਰਾਂ ਨਾਲੋਂ ਪਿੰਡਾਂ 'ਚ ਰਹਿਣਾ ਸੌਖਾ, ਲੋਕ ਬੜਾ ਪਿਆਰ ਕਰਦੇ ਆ ਇੱਥੇ।
ਤਾਂ ਹੈ।
ਹੈਂ?
ਹੂੰ।
ਉਹ ਤਾਂ ਉਹੀ ਮੁੰਡਾ ਆਉਂਦਾ ਮਾਹੀ ਮੈਨੂੰ ਲੱਗਦਾ।
ਹਾਂ, ਉਹੀ ਨੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੈਠੋ ਬੈਠੋ। ਹੋਰ ਕੀ ਹਾਲ ਚਾਲ ਆ?
ਬਹੁਤ ਅਫਸੋਸ ਹੈ ਜੀ ਕਿ ਮੇਰੇ ਕਰਕੇ ਤੁਹਾਡੀ ਵਰਦੀ ਉਤਰ ਗਈ।
ਲੈ ਛੱਡ ਯਾਰ ਇਹੋ ਜਿਹੀਆਂ ਗੱਲਾਂ, ਯਾਰੀਆਂ 'ਚ ਚਮੜੀ ਲੁਹਾ ਦੇਈਦੀ ਐ ਤਾਂ ਵਰਦੀ ਉਤਰੀ ਆ। ਛੱਡ ਯਾਰ, ਇਹੋ ਜਿਹੀ ਗੱਲ ਨਹੀਂ ਲਿਆਈ ਦੀ। ਹੋਰ ਬਈ ਕਿਵੇਂ ਆ?
ਉਹ ਅਸੀਂ ਸੋਚਿਆ ਬਾਈ ਤੁਹਾਨੂੰ ਸੱਦਾ ਦੇ ਆਈਏ, ਸਾਡੇ ਪਿੰਡ ਮੇਲਾ ਲੱਗਣਾ ਹੈ।
ਮੇਲਾ ਲੱਗਣਾ?
ਜੀ।
ਚਲੋ ਤਿਆਰ ਆ ਫਿਰ।